ਹਾਲੇਲੂਇਆ। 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 ਸੋ ਪ੍ਰਭੂ ਯਿਸੂ ਮਸੀਹ ਜਿਉਂਦਾ ਖੁਦਾ ਵਾ, ਜਿਉਂਦਾ ਪਰਮੇਸ਼ਰ ਵਾ, ਜਿਹਦੀ ਮਹਿਮਾ ਦੇ ਵਾਸਤੇ, ਜਿਹਦੀ ਆਰਾਧਨਾ ਕਰਨ ਦੇ ਵਾਸਤੇ ਅਸੀਂ ਇਸ ਜਗ੍ਹਾ ਤੇ ਇਕੱਠੇ ਹੋਏ ਹਾਂ। ਆਪਣੀਆਂ ਮੁਸ਼ਕਲਾਂ, ਆਪਣੀਆਂ ਪਰੇਸ਼ਾਨੀਆਂ ਪ੍ਰਭੂ ਯਿਸੂ ਮਸੀਹ ਨੂੰ ਦੱਸਦੇ ਹਾਂ। ਸਾਡੀਆਂ ਮੁਸ਼ਕਲਾਂ, ਸਾਡੀਆਂ ਪਰੇਸ਼ਾਨੀਆਂ ਨੂੰ ਕੀ ਕਰਦਾ ਵਾ? ਦੂਰ ਕਰਦਾ। ਔਰ ਪ੍ਰਭੂ ਯਿਸੂ ਮਸੀਹ ਨੇ ਸਾਡੀ ਖਾਤਰ ਆਪਣੀ ਜਾਨ ਦਿੱਤੀ ਆ, ਤਾਂ ਜੋ ਅਸੀਂ ਪਾਪ ਦੇ ਵਿੱਚ, ਬੁਰਾਈ ਦੇ ਵਿੱਚ, ਆਪਣੇ ਗੁਨਾਹਾਂ ਦੇ ਵਿੱਚ ਨਾਸ਼ ਨਾ ਹੋਈਏ। ਜਿਹੜੇ ਗੁਨਾਹ, ਜਿਹੜੇ ਪਾਪ, ਜਿਹੜੀ ਬੁਰਾਈ ਅਸੀਂ ਕੀਤੀ, ਉਹਦੀ ਸਜ਼ਾ ਪ੍ਰਭੂ ਯਿਸੂ ਮਸੀਹ ਨੇ ਆਪਣੇ ਉੱਤੇ ਲੈ ਲਈ, ਤਾਂ ਜੋ ਇਨਸਾਨ ਕੀ ਹੋਵੇ? ਨਾਸ਼ ਨਾ ਹੋਵੇ, ਬਚਾਇਆ ਜਾਵੇ। ਪ੍ਰਭੂ ਯਿਸੂ ਮਸੀਹ ਜੀਵਨ ਦੇਣ ਦੇ ਵਾਸਤੇ ਆਇਆ, ਪਾਪੀ ਨੂੰ ਮਿਟਾਉਣ ਦੇ ਵਾਸਤੇ ਨਹੀਂ ਆਇਆ। ਪਰ ਜਿਹੜਾ ਪਾਪੀ ਦੇ ਅੰਦਰ ਪਾਪ ਸੀ, ਉਸ ਪਾਪ ਨੂੰ ਕੀ ਆਇਆ? ਖਤਮ ਕਰਨ ਦੇ ਵਾਸਤੇ। ਠੀਕ ਹੈ ਨਾ? ਪਾਪੀ ਨੂੰ ਮਿਟਾਉਣ ਦੇ ਵਾਸਤੇ ਨਹੀਂ, ਪਾਪੀ ਦੇ ਅੰਦਰ ਜਿਹੜਾ ਪਾਪ ਸੀ, ਜਿਹੜੀ ਬੁਰਾਈ ਸੀ, ਉਸ ਨੂੰ ਖਤਮ ਕਰਨ ਦੇ ਵਾਸਤੇ ਆਇਆ। ਹਾਲੇਲੂਇਆ। ਹਾਲੇਲੂਇਆ। ਸੋ ਇਹ ਜੋ ਪਵਿੱਤਰ ਬਾਈਬਲ ਆ, 66 ਕਿਤਾਬਾਂ ਦਾ ਇੱਕ ਗ੍ਰੰਥ ਵਾ ਇਹ। 66 ਗ੍ਰੰਥ ਵੀ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। ਇਹਦੇ ਗ੍ਰੰਥ ਦੇ ਨਾਵਾਂ ਤੋਂ ਵੀ ਪਰਮੇਸ਼ਰ ਦੇ ਨਾਂ ਨੂੰ ਮਹਿਮਾ ਮਿਲਦੀ ਆ, ਇੱਕ ਮਤਲਬ ਨਿਕਲਦਾ ਵਾ। ਠੀਕ ਆ। ਉਤਪਤ ਦੇ ਗ੍ਰੰਥ ਤੋਂ ਉਹਦਾ ਮਤਲਬ ਵਾ ਪੈਦਾਵਾਰ, ਕਿਸੇ ਚੀਜ਼ ਨੂੰ ਉਤਪਤ ਕਰਨਾ, ਪੈਦਾ ਕਰਨਾ। ਠੀਕ ਹੈ ਜੀ। ਕੂਚ ਦੇ ਗ੍ਰੰਥ ਦਾ ਵੀ ਇੱਕ ਮਤਲਬ ਵਾ। ਕੂਚ ਤੋਂ ਭਾਵ ਆ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦਾ ਸਫ਼ਰ ਕਰਨਾ। ਕਈ ਵਾਰੀ ਜਦੋਂ ਇੱਕ ਇਨਸਾਨ ਇਸ ਧਰਤੀ ਤੋਂ ਚਲਾ ਜਾਂਦਾ, ਉਹਨੂੰ ਕੀ ਕਹਿੰਦੇ ਆ? ਇਸ ਧਰਤੀ ਤੋਂ ਆਪਣਾ ਡੇਰਾ ਕੀ ਕਰ ਗਿਆ? ਕੂਚ ਕਰ ਗਿਆ। ਠੀਕ ਆ। ਹਰ ਗ੍ਰੰਥ ਦਾ, ਜੇ 66 ਗ੍ਰੰਥ ਆ ਤੇ 66 ਗ੍ਰੰਥਾਂ ਦਾ ਹੀ 66 ਵਾਰੀ ਉਹਨਾਂ ਦਾ ਮਤਲਬ ਨਿਕਲਦਾ ਵਾ। ਠੀਕ ਆ। ਪਰ ਪ੍ਰਭੂ ਯਿਸੂ ਮਸੀਹ ਨੇ ਜਿੰਨੇ ਵਾਰੀ ਵੀ ਆਪਣੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਉਦਾਹਰਨਾਂ ਦੇ ਕੇ, ਦ੍ਰਿਸ਼ਟਾਂਤ ਦੇ ਦੇ ਕੇ ਸਮਝਾਇਆ ਕਿ ਲੋਕ ਕੀ ਕਰਨ, ਵਚਨ ਨੂੰ, ਮੁਕਤੀ ਨੂੰ, ਨਜਾਤ ਨੂੰ ਸਮਝ ਲੈਣ ਕਿ ਨਜਾਤ ਕਿੱਦਾਂ ਲੈਣੀ ਆ, ਅਨੰਤ ਜੀਵਨ ਜਿਹੜਾ ਵਾ ਉਹ ਕਿੱਦਾਂ ਪ੍ਰਾਪਤ ਕਰਨਾ ਵਾ। ਹਾਲੇਲੂਇਆ। ਹਾਲੇਲੂਇਆ। ਅੱਜ ਵੀ ਖੁਦਾ ਦੇ ਵਚਨ 'ਚ ਜਦੋਂ ਅਸੀਂ ਪੜ੍ਹਦੇ ਹਾਂ ਤੇ ਕਈ ਉਦਾਹਰਨਾਂ ਸਾਡੇ ਸਾਹਮਣੇ ਆਉਂਦੀਆਂ ਵਾ। ਉਹਨਾਂ ਉਦਾਹਰਨਾਂ ਦੇ ਵਿੱਚ ਪਰਮੇਸ਼ਰ ਦੇ ਅਨੰਤ ਜੀਵਨ ਦਾ ਕੀ ਆ? ਰਾਜ਼ ਲੁਕਿਆ ਹੋਇਆ ਵਾ। ਠੀਕ ਆ। ਆਓ ਅਸੀਂ ਪਰਮੇਸ਼ਰ ਦੇ ਵਚਨ ਚੋਂ ਵੇਖਦੇ ਹਾਂ, ਸੰਤ ਮੱਤੀ ਦੀ ਕਿਤਾਬ, ਉਹਦਾ 13 ਅਧਿਆਇ, ਉਹਦੀ 24 ਆਇਤ ਨੂੰ ਵੇਖਦੇ ਹਾਂ ਆਪਾਂ।
ਖੁਦਾ ਤੁਹਾਨੂੰ ਬਰਕਤ ਦੇਵੇ। ਸੰਤ ਮੱਤੀ 13 ਦੀ 24 ਨੂੰ ਵੇਖਦੇ ਆਪਾਂ।
13 ਦੀ 24।
ਜੀ।
ਉਸਨੇ ਉਹਨਾਂ ਨੂੰ ਇੱਕ ਹੋਰ ਦ੍ਰਿਸ਼ਟਾਂਤ ਦੇ ਕੇ ਕਹਾ, ਜੀ, ਕਿ ਸੁਰਗ ਦਾ ਰਾਜ ਇੱਕ ਮਨੁੱਖ ਵਰਗਾ ਹੈ, ਜਿਨ੍ਹੇ ਆਪਣੇ ਖੇਤ ਦੇ ਵਿੱਚ ਚੰਗਾ ਬੀਜ ਬੀਜਿਆ।
ਹਾਂਜੀ। ਜੀ।
ਪਰ ਜਦ ਲੋਕ ਸੌਂ ਰਹੇ ਸਨ, ਜੀ, ਤਦ ਉਹਦਾ ਵੈਰੀ ਆਇਆ ਅਤੇ ਉਹਦੀ ਕਣਕ ਵਿੱਚ ਜੰਗਲੀ ਬੂਟੀ ਬੀਜ ਗਿਆ।
ਹਾਂਜੀ।
ਅਤੇ ਜਦ ਅੰਗੂਰੀ ਨਿਕਲੀ, ਜੀ, ਅਤੇ ਸਿੱਟੇ ਲੱਗੇ, ਹਾਂਜੀ, ਤਦ ਜੰਗਲੀ ਬੂਟੀ ਵੀ ਦਿਸ ਪਈ।
ਜੀ।
ਤਾਂ ਘਰ ਦੇ ਮਾਲਕ ਦੇ ਚਾਕਰਾਂ ਨੇ ਕੋਲ ਆਣ ਕੇ ਉਹਨੂੰ ਆਖਿਆ, ਭਲਾ ਸੁਆਮੀ ਜੀ, ਤੁਸਾਂ ਆਪਣੇ ਖੇਤ ਵਿੱਚ ਚੰਗਾ ਬੀਜ ਨਹੀਂ ਸੀ ਬੀਜਿਆ?
ਹਾਂਜੀ।
ਫੇਰ ਜੰਗਲੀ ਬੂਟੀ ਕਿੱਥੋਂ ਆਈ?
ਜੀ।
ਉਹਨੇ ਉਹਨਾਂ ਨੂੰ ਆਖਿਆ, ਇਹ ਕਿਸੇ ਵੈਰੀ ਦਾ ਕੰਮ ਹੈ।
ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਠੀਕ ਆ। ਇੱਥੇ ਪ੍ਰਭੂ ਯਿਸੂ ਮਸੀਹ ਸਾਡਾ ਖੁਦਾ ਇੱਕ ਵੱਡੀ ਭੀੜ ਨੂੰ ਉਦਾਹਰਨ ਦੇ ਕੇ ਸਮਝਾਉਣ ਡਿਆ ਵਾ। ਉਦਾਹਰਨ ਕੀ ਦੇਣ ਡਿਆ ਵਾ ਕਿ ਪਰਮੇਸ਼ਰ ਦਾ ਰਾਜ ਉਸ ਕਿਸਾਨ ਵਰਗਾ ਵਾ ਜਿਹਨੇ ਆਪਣੇ ਖੇਤ ਦੇ ਵਿੱਚ ਚੰਗਾ ਬੀਜ ਪਾਇਆ। ਕੋਈ ਵੀ ਕਿਸਾਨ ਆਪਣੇ ਖੇਤ ਦੇ ਵਿੱਚ ਮਾੜਾ ਬੀਜ ਨਹੀਂ ਪਾਉਂਦਾ, ਉਹ ਵਧੀਆ ਤੋਂ ਵਧੀਆ ਬੀਜ ਪਾਉਂਦਾ ਤਾਂ ਕਿ ਚੰਗੀ ਤੋਂ ਚੰਗੀ ਫਸਲ ਕੀ ਕਰਾਂ ਮੈਂ ਲੈ ਸਕਾਂ ਇਸ ਖੇਤ ਦੇ ਵਿੱਚੋਂ। ਠੀਕ ਆ। ਇੱਥੇ ਪ੍ਰਭੂ ਯਿਸੂ ਮਸੀਹ ਇੱਕ ਉਦਾਹਰਨ ਦੇਣ ਡਿਆ ਵਾ, ਇੱਕ ਕਿਸਾਨ ਦੀ, ਇੱਕ ਬੀਜ ਦੀ ਕੀ ਦਿੱਤੀ ਆ? ਉਦਾਹਰਨ ਦਿੱਤੀ। ਠੀਕ ਆ। ਪਰ ਜਦ ਉਸਨੇ ਬੀਜ ਪਾ ਦਿੱਤਾ, ਉਹ ਆਪਣੇ ਘਰ ਨੂੰ ਚਲਾ ਗਿਆ। ਜਦ ਰਾਤ ਦਾ ਸਮਾਂ ਆਇਆ, ਲੋਕ ਸੌਂ ਗਏ, ਉਹਦਾ ਵੈਰੀ ਆਇਆ ਤੇ ਉਸ ਚੰਗੇ ਕਣਕ ਦੇ ਖੇਤ ਦੇ ਵਿੱਚ ਮਾੜਾ ਬੀਜ ਨੂੰ, ਜਵੀ ਦਾ ਬੀਜ ਕੀ ਬੀਜ ਕੇ ਚਲਾ ਗਿਆ। ਠੀਕ ਹੈ। ਜਦੋਂ ਬੀਜ ਕੇ ਚਲਾ ਗਿਆ, ਕਣਕ ਉੱਗਣ ਲੱਗੀ, ਨਾਲ ਜਵੀ ਨੇ ਵੀ ਕਲੂੰਬੜਾਂ ਫੁੱਟੀਆਂ। ਜਦ ਉਹਦੇ ਨੌਕਰਾਂ ਨੇ ਵੇਖਿਆ ਤੇ ਜਾ ਕੇ ਉਸ ਨੂੰ ਕਹਿਣ ਲੱਗੇ, ਮਾਲਿਕ, ਕੀ ਤੁਸੀਂ ਆਪਣੇ ਖੇਤ ਵਿੱਚ ਚੰਗਾ ਬੀਜ ਨਹੀਂ ਸੀ ਪਾਇਆ? ਠੀਕ ਆ। ਉਹਨੇ ਕਿਹਾ, ਮੈਂ ਆਪਣੇ ਖੇਤ ਚੰਗਾ ਬੀਜ ਹੀ ਪਾਇਆ ਸੀ। ਠੀਕ ਆ। ਉਹ ਕਹਿਣ ਲੱਗੇ, ਫਿਰ ਇਹ ਜਵੀ ਕਿੱਥੋਂ ਨਿਕਲ ਆਈ ਆ? ਉਹ ਕਹਿੰਦਾ, ਇਹ ਮੇਰੇ ਕਿਸੇ ਵੈਰੀ ਦਾ ਕੰਮ ਆ। ਹਾਲੇਲੂਇਆ, ਹਾਲੇਲੂਇਆ। ਸੋ ਖੁਦਾ ਦੇ ਅਜ਼ੀਜ਼ ਲੋਕੋ, ਇਹ ਸਾਰਾ ਸੰਸਾਰ ਜਿਹੜਾ ਵਾ ਇੱਕ ਕੀ ਆ? ਖੇਤ ਆ। ਚੰਗਾ ਬੀਜ ਪਾਉਣ ਵਾਲਾ ਪ੍ਰਭੂ ਯਿਸੂ ਮਸੀਹ ਆ। ਉਹ ਚੰਗਾ ਬੀਜ ਕੀ ਸੀ? ਉਹ ਅਸੀਂ ਤੁਸੀਂ ਕੀ ਸਾਂ? ਲੋਕ ਸੀ। ਇਸ ਸੰਸਾਰ ਦੀ ਕੀ ਸੀ? ਸ਼ੁਰੂਆਤ ਸੀ। ਚੰਗਾ ਬੀਜ ਉਹਨੇ ਕਦੋਂ ਪਾਇਆ? ਜਦੋਂ ਅਸੀਂ ਉਤਪਤ ਦੀ ਕਿਤਾਬ ਦੇ ਵਿੱਚੋਂ ਵੇਖਦੇ ਹਾਂ, ਕਿ ਹੱਵਾ ਤੇ ਆਦਮ ਨੂੰ ਪੈਦਾਇਸ਼ ਕੀਤਾ, ਪੈਦਾ ਕੀਤਾ, ਇੱਕ ਮਿੱਟੀ ਦੇ ਪੁਤਲੇ ਤੋਂ ਆਦਮ ਦੀ ਰਚਨਾ ਕੀਤੀ, ਠੀਕ ਹੈ ਨਾ? ਉਹਦੇ ਵਿੱਚ ਜੀਵਨ ਦੇ ਸਾਹ ਫੂਕੇ, ਠੀਕ ਆ? ਜਦ ਪਰਮੇਸ਼ਰ ਨੂੰ ਚੰਗਾ ਨਾ ਲੱਗਾ ਕਿ ਆਦਮ ਇਕੱਲਾ ਰਵੇ, ਉਹਨੂੰ ਗੂੜ੍ਹੀ ਨੀਂਦ ਦੇ ਦਿੱਤੀ, ਉਹਦੇ ਮਾਸ ਚੋਂ ਮਾਸ ਲਿਆ, ਉਹਦੀਆਂ ਹੱਡੀਆਂ ਚੋਂ ਹੱਡੀ ਲਈ ਤੇ ਇੱਕ ਔਰਤ ਕੀ ਕਰ ਦਿੱਤੀ? ਤਿਆਰ ਕਰ ਦਿੱਤੀ। ਇਹ ਕੀ ਸੀ ਪਾਇਆ ਉਹਨੇ? ਚੰਗਾ ਬੀਜ ਇਸ ਖੇਤ ਦੇ ਵਿੱਚ, ਠੀਕ ਆ? ਪਰ ਰਾਤ ਨੂੰ ਉਹਦਾ ਵੈਰੀ ਆਇਆ ਸੱਪ ਦੇ ਰੂਪ ਦੇ ਵਿੱਚ ਤੇ ਹੱਵਾ ਨੂੰ ਕੀ ਆਣ ਕੇ ਕਰ ਲਿਆ ਉਹਨੇ? ਭਰਮਾ ਲਿਆ। ਜਦ ਕੱਲਿਆਂ ਪਾਇਆ ਤੇ ਉਹਨੂੰ ਕੀ ਕਰ ਲਿਆ? ਭਰਮਾ ਲਿਆ। ਠੀਕ ਆ? ਉਹ ਚੰਗੇ ਖੇਤ ਦੇ ਵਿੱਚ, ਠੀਕ ਆ, ਚੰਗੀ ਕਣਕ ਦੇ ਵਿੱਚ ਮਾੜਾ ਬੀਜ, ਯਾਨੀ ਕਿ ਜਵੀ ਬੀਜ ਕੇ ਚਲਿਆ ਗਿਆ। ਹਾਲੇਲੂਇਆ, ਹਾਲੇਲੂਇਆ। ਠੀਕ ਜੇ, ਅਸੀਂ ਅੱਜ ਵੇਖਣਾ ਵਾ ਕਿ ਸਾਡੀ ਗਿਣਤੀ ਕਿੰਨਾਂ ਦੇ ਵਿੱਚ ਆਉਂਦੀ ਆ। ਕੀ ਅਸੀਂ ਕਣਕ ਦੀ ਪੈਦਾਇਸ਼ ਆ ਜਾਂ ਕੀ ਅਸੀਂ ਜਵੀ ਦੀ ਪੈਦਾਇਸ਼ ਵਾ? ਜੇ ਭਾਈ ਅਸੀਂ ਕਣਕ ਵਾਂ, ਚੰਗੇ ਦਾਣੇ ਆ, ਤੇ ਫਿਰ ਪਰਮੇਸ਼ਰ ਦੇ ਘਰ ਦੇ ਵਿੱਚ, ਉਹਦੇ ਭੜੋਲਿਆਂ ਦੇ ਵਿੱਚ ਕੀ ਹੋਵਾਂਗੇ? ਜਮ੍ਹਾਂ ਹੋਵਾਂਗੇ। ਤੇ ਜੇ ਅਸੀਂ ਜਵੀ ਆ ਭਾਈ, ਫਿਰ ਅਸੀਂ ਅੱਗ ਦੀ ਭੱਠੀ ਦੇ ਵਿੱਚ ਝੋਂਕੇ ਜਾਵਾਂਗੇ। ਹਾਲੇਲੂਇਆ, ਹਾਲੇਲੂਇਆ। ਹਾਂਜੀ, ਅੱਗੇ ਵੇਖੋ ਜਰਾ।
ਤਾਂ ਚਾਕਰਾਂ ਨੇ ਉਹਨੂੰ ਆਖਿਆ, ਜੀ। ਜੇ ਮਰਜ਼ੀ ਹੋਵੇ ਤਾਂ ਅਸੀਂ ਜਾ ਕੇ ਉਹਨੂੰ ਇਕੱਠਾ ਕਰੀਏ।
ਹਾਂਜੀ।
ਪਰ ਜਾਂ ਉਹਨੇ ਕਹਾ, ਨਾ, ਮਤੇ ਤੁਸੀਂ ਜੰਗਲੀ ਬੂਟੀ ਨੂੰ ਇਕੱਠਾ ਕਰਦਿਆਂ, ਜੀ, ਕਣਕ ਨੂੰ ਵੀ ਨਾਲ ਹੀ ਪੁੱਟ ਦਿਓ।
ਜੀ।
ਵਾਢੀ ਤੋੜੀ ਦੋਹਾਂ ਨੂੰ ਰਲੇ ਮਿਲੇ ਵਧਣ ਦਿਓ।
ਹਾਂਜੀ।
ਅਤੇ ਮੈਂ ਵਾਢੀ ਦੇ ਵੇਲੇ ਕੱਢਣ ਵਾਲਿਆਂ ਨੂੰ ਆਖਾਂਗਾ।
ਜੀ।
ਮੈਂ ਵਾਢੀ ਦੇ ਵੇਲੇ ਵੱਢਣ ਵਾਲਿਆਂ ਨੂੰ ਆਖਾਂਗਾ, ਹਾਂਜੀ, ਜੋ ਪਹਿਲਾਂ ਜੰਗਲੀ ਬੂਟੀ ਨੂੰ ਇਕੱਠਾ ਕਰੋ, ਹਾਂਜੀ, ਅਤੇ ਫੂਕਣ ਲਈ ਉਹਦੀਆਂ ਪੂਲੀਆਂ ਬੰਨ੍ਹੋ।
ਹਾਂਜੀ।
ਪਰ ਕਣਕ ਨੂੰ ਮੇਰੇ ਕੋਠੇ ਵਿੱਚ ਜਮ੍ਹਾਂ ਕਰੋ।
ਜੀ, ਜੀ, ਠੀਕ ਹੈ। ਇੱਥੇ ਉਸ ਮਾਲਕ ਦੇ, ਉਸ ਖੇਤ ਦੇ ਮਾਲਕ ਦੇ ਨੌਕਰ ਕਹਿ ਰਹੇ ਨੇ ਵੀ ਕੀ ਜੇ ਤੁਸੀਂ ਚਾਹੁੰਦੇ ਹੋ ਤੇ ਅਸੀਂ ਜਾਈਏ, ਇਸ ਜਵੀ ਨੂੰ, ਜੰਗਲੀ ਬੂਟੀ ਨੂੰ ਖੇਤ ਦੇ ਵਿੱਚੋਂ ਪੁੱਟ ਛੱਡੀਏ? ਉਹ ਕਹਿੰਦਾ, ਨਹੀਂ, ਇਹਨੂੰ ਕੀ ਕਰੋ, ਨਾਲ ਹੀ ਰਹਿਣ ਦਿਓ, ਇਕੱਠਿਆਂ ਹੀ ਵਧਣ ਦਿਓ। ਪਰ ਇੱਕ ਸਮਾਂ ਆਏਗਾ ਜਦੋਂ ਫਸਲ ਵੱਢੀ ਜਾਵੇਗੀ, ਮੈਂ ਵਾਢਿਆਂ ਨੂੰ ਕਹਾਂਗਾ, ਸਭ ਤੋਂ ਪਹਿਲਾਂ ਇਸ ਜਵੀ ਦੇ ਪੂਲੇ ਬੰਨ੍ਹੋ, ਇਹਨੂੰ ਇਕੱਠਿਆਂ ਕਰੋ ਤੇ ਅੱਗ ਦੇ ਵਿੱਚ ਝੋਂਕਣ ਦੇ ਵਾਸਤੇ ਢੇਰ ਲਾ ਦਿਓ। ਉਸ ਤੋਂ ਬਾਅਦ ਜਿਹੜੀ ਚੰਗੀ ਕਣਕ ਵਾ, ਉਹ ਮੇਰੇ ਖੇਤ ਦੇ ਵਿੱਚ ਲੈ, ਮੇਰੇ ਘਰ ਦੇ ਵਿੱਚ ਲੈ ਆਓ, ਜਮ੍ਹਾਂ ਕਰ ਲਓ। ਠੀਕ ਜੇ, ਇਹ ਆ ਐਂਡ। ਪਰ ਇਹ ਗੱਲ ਕਿਉਂ ਕਹੀ ਪ੍ਰਭੂ ਯਿਸੂ ਮਸੀਹ ਨੇ ਕਿ ਇਹਨਾਂ ਦੋਵਾਂ ਨੂੰ ਇਕੱਠਿਆਂ ਵਧਣ ਦਿਓ? ਉਹ ਕਹਿ ਸਕਦਾ ਵੀ ਜਾਓ, ਜਾ ਕੇ ਬੂਟੀ ਪੁੱਟ ਸੁੱਟੋ, ਜਵੀ ਨੂੰ ਕੱਢ ਸੁੱਟੋ, ਕੱਲੀ ਕਣਕ ਹੀ ਕਣਕ ਰਹਿਣ ਦਿਓ, ਠੀਕ ਹੈ ਨਾ? ਪਰ ਜਦੋਂ ਇੱਕ ਖੇਤ ਦੇ ਵਿੱਚ ਦੋ ਤਰ੍ਹਾਂ ਦੀ ਫਸਲ ਪੈਦਾ ਹੁੰਦੀ ਆ, ਉਹਦੀਆਂ ਜੜ੍ਹਾਂ ਆਪਸ ਦੇ ਵਿੱਚ ਕੀ ਹੁੰਦੀਆਂ ਵਾ? ਫਸੀਆਂ ਹੋਈਆਂ ਹੁੰਦੀਆਂ। ਠੀਕ ਹੈ? ਜਦੋਂ ਆਪਾਂ ਕਣਕ ਦੇ ਬੂਟੇ ਨੂੰ ਬਚਾਵਾਂਗੇ, ਜਵੀ ਨੂੰ ਖਿੱਚਾਂਗੇ ਤੇ ਆਟੋਮੈਟਿਕ ਹੀ ਕਣਕ ਦੀਆਂ ਜੜ੍ਹਾਂ ਵੀ ਜਿਹੜੀਆਂ ਵਾ ਉੱਪਰ ਖਿੱਚੀਆਂ ਜਾਣੀਆਂ।
ਖਿੱਚੀਆਂ ਜਾਣੀਆਂ।
ਠੀਕ ਆ? ਅੱਜ ਇਸ ਸੰਸਾਰ ਦੇ ਖੇਤ ਦੇ ਵਿੱਚ ਅਸੀਂ ਜੰਗਲੀ ਬੂਟੀ ਦੇ ਨਾਲ ਵਧ ਫੁੱਲ ਰਹੇ ਆਂ, ਠੀਕ ਆ, ਜਵੀ ਦੇ ਨਾਲ ਵਧ ਰਹੇ ਆਂ, ਪਰ ਪਰਮੇਸ਼ਰ ਚਾਹਵੇ ਤੇ 1 ਮਿੰਟ ਦੇ ਵਿੱਚ ਖਤਮ ਕਰ ਸਕਦਾ ਵਾ, ਪਰ ਉਹ ਏਦਾਂ ਕਰ ਰਿਹਾ ਨਹੀਂ ਆ। ਉਹ ਭਲਿਆਂ ਦੇ ਉੱਤੇ ਵੀ ਮੀਂਹ ਪਾਉਂਦਾ, ਬੁਰਿਆਂ ਦੇ ਉੱਤੇ ਵੀ ਮੀਂਹ ਪਾਉਂਦਾ, ਭਲਿਆਂ ਦੇ ਉੱਤੇ ਵੀ ਧੁੱਪ ਚਾੜ੍ਹਦਾ, ਬੁਰਿਆਂ ਦੇ ਉੱਤੇ ਵੀ ਧੁੱਪ ਚਾੜ੍ਹਦਾ, ਠੀਕ ਹੈ ਨਾ? ਬੁਰਿਆਂ ਤੇ ਭਲਿਆਂ ਨੂੰ ਦੋਵਾਂ ਨੂੰ ਆਸ਼ੀਸ਼ਵੰਤ ਕਰਦਾ। ਔਰ ਸਾਡੇ ਯੁੱਗ ਦਾ ਨਬੀ ਬਿਆਨ ਕਰਦਾ, ਜਦ ਬਾਰਿਸ਼ ਪੈਂਦੀ ਆ, ਜਵੀ ਵੀ ਕੀ ਕਰਦੀ ਆ? ਖੁਸ਼ ਹੁੰਦੀ ਆ, ਉਛਲਦੀ ਆ, ਛਾਲਾਂ ਮਾਰਦੀ ਆ, ਠੀਕ ਆ। ਕਣਕ ਵੀ ਖੁਸ਼ ਹੁੰਦੀ ਆ, ਉਛਲਦੀ ਆ, ਛਾਲਾਂ ਮਾਰਦੀ ਆ। ਦੋਵੇਂ ਕੀ ਕਰਦੀਆਂ ਨੇ? ਵਧਦੀਆਂ ਫੁੱਲਦੀਆਂ ਵਾ। ਪਰ ਇੱਕ ਵਧਦੀ ਫੁੱਲਦੀ ਆ ਨਾਸ਼ ਹੋਣ ਵਾਸਤੇ, ਇੱਕ ਵਧਦੀ ਫੁੱਲਦੀ ਆ ਜੀਵਨ ਪਾਉਣ ਦੇ ਵਾਸਤੇ। ਹਾਲੇਲੂਇਆ, ਹਾਲੇਲੂਇਆ। ਠੀਕ ਜੇ? ਉਹ ਆਪਾਂ ਇਸੇ ਦੇ ਅੱਗੇ ਜਾਵਾਂਗੇ, ਆਪਣਾ 37 ਨੂੰ ਪੜ੍ਹਾਂਗੇ ਇਸੇ ਦੀ ਨੂੰ, 13 ਦੀ। 37।
ਤਾਂ ਉਸਨੇ ਉੱਤਰ ਦਿੱਤਾ, ਜੀ। ਜਿਹੜਾ ਚੰਗਾ ਬੀਜ ਬੀਜਦਾ ਹੈ, ਉਹ ਮਨੁੱਖ ਦਾ ਪੁੱਤਰ ਹੈ। ਹਾਂਜੀ। ਖੇਤ ਜਗਤ ਹੈ। ਜੀ। ਅਤੇ ਚੰਗਾ ਬੀਜ ਰਾਜ ਦੇ ਪੁੱਤਰ ਅਤੇ ਜੰਗਲੀ ਬੂਟੀ ਦੁਸ਼ਟ ਦੇ ਪੁੱਤਰ ਹਨ।
ਹਾਲੇਲੂਇਆ, ਹਾਲੇਲੂਇਆ। ਕਹਿੰਦਾ ਜਿਹੜਾ ਚੰਗਾ ਬੀਜ ਬੀਜਦਾ ਵਾ, ਜਿਹੜਾ ਚੰਗਾ ਇੱਕ ਕਿਸਾਨ ਵਾ, ਉਹ ਕੀ ਆ? ਮਨੁੱਖ ਦਾ ਪੁੱਤਰ, ਅਰਥਾਤ ਪ੍ਰਭੂ ਯਿਸੂ ਮਸੀਹ ਆ। ਠੀਕ ਆ। ਪਰ ਜਿਹੜਾ ਮਾੜਾ ਬੀਜ ਬੀਜਦਾ ਵਾ, ਜਵੀ ਬੀਜਦਾ ਵਾ ਜਾਂ ਜੰਗਲੀ ਬੂਟੀ ਬੀਜਦਾ ਵਾ, ਉਹ ਕੀ ਆ? ਸ਼ੈਤਾਨ ਦਾ ਪੁੱਤਰ ਆ। ਠੀਕ ਆ। ਅੱਗੇ ਵੇਖਿਓ ਜਰਾ।
ਅਤੇ ਜਿਸ ਵੈਰੀ ਨੇ ਉਹਨੂੰ ਬੀਜਿਆ, ਉਹ ਸ਼ੈਤਾਨ ਹੈ। ਜੀ। ਵਾਢੀ ਦਾ ਮੇਲਾ ਯੁੱਗ ਦਾ ਅੰਤ ਹੈ। ਜੀ। ਔਰ ਕੱਢਣ ਵਾਲੇ ਦੂਤ ਹਨ। ਹਾਂਜੀ। ਸੋ ਪ੍ਰਕਾਰ ਜੰਗਲੀ ਬੂਟੀ ਇਕੱਠੀ ਕੀਤੀ ਅਤੇ ਅੱਗ ਵਿੱਚ ਫੂਕੀ ਜਾਂਦੀ ਹੈ। ਜੀ। ਉਸੇ ਪ੍ਰਕਾਰ ਇਸ ਯੁੱਗ ਦੇ ਅੰਤ ਦੇ ਸਮੇਂ ਹੋਵੇਗਾ। ਜੀ। ਮਨੁੱਖ ਦਾ ਪੁੱਤਰ ਆਪਣਿਆਂ ਦੂਤਾਂ ਨੂੰ ਘੱਲੇਗਾ। ਹਾਂਜੀ। ਅਤੇ ਉਹ ਉਸ ਦੇ ਰਾਜ ਵਿੱਚੋਂ ਸਾਰੀਆਂ ਠੋਕਰ ਖਾਣ ਵਾਲੀਆਂ ਚੀਜ਼ਾਂ ਨੂੰ ਅਤੇ ਕੁਕਰਮੀਆਂ ਨੂੰ ਇਕੱਠਿਆਂ ਕਰਨਗੇ ਅਤੇ ਉਹਨਾਂ ਨੂੰ ਭਖਦੇ ਭੱਠੇ ਵਿੱਚ ਸੁੱਟ ਦੇਣਗੇ।
ਹਾਲੇਲੂਇਆ, ਹਾਲੇਲੂਇਆ। ਠੀਕ ਜੀ, ਸੰਸਾਰ ਪੂਰਾ ਕੀ ਆ? ਇੱਕ ਖੇਤ ਵਾ, ਠੀਕ ਆ। ਔਰ ਚੰਗੀ ਫਸਲ, ਚੰਗੀ ਕਣਕ ਜਿਹੜੇ ਆ, ਉਹ ਪਰਮੇਸ਼ਰ ਦੇ ਲੋਕ ਵਾ, ਠੀਕ ਆ। ਜਵੀ ਜਿਹੜੀ ਬੀਜੀ ਗਈ ਸ਼ੈਤਾਨ ਵੱਲੋਂ, ਉਹ ਦੁਸ਼ਟ ਦੇ ਪੁੱਤਰ ਵਾ, ਠੀਕ ਆ ਨਾ? ਜਿਹੜੇ ਪਰਮੇਸ਼ਰ ਦੇ ਵਚਨ ਚੋਂ ਅਨਾਗਿਆਕਾਰੀ ਦੇ ਨਾਲ ਤੁਰੇ ਫਿਰਦੇ ਆ, ਜਿਹੜੇ ਪਰਮੇਸ਼ਰ ਤੋਂ ਦੂਰ ਵਾ, ਪਰਮੇਸ਼ਰ ਦੀ ਮਰਜ਼ੀ ਤੋਂ, ਉਹਦੀਆਂ ਆਗਿਆਵਾਂ ਤੋਂ। ਔਰ ਇਸ ਵਾਢੀ ਦਾ ਮਤਲਬ ਇਸ ਯੁੱਗ ਦਾ ਕੀ ਆ? ਐਂਡ ਵਾ। ਇਸ ਦੁਨੀਆ ਦਾ ਕੀ ਆ? ਖਾਤਮਾ ਵਾ, ਠੀਕ ਆ। ਵਾਢੀ ਤੋਂ ਭਾਵ, ਠੀਕ ਆ, ਜਦੋਂ ਪਰਮੇਸ਼ਰ ਆਪਣੇ ਸਵਰਗਦੂਤਾਂ ਨੂੰ ਹੁਕਮ ਦੇਵੇਗਾ, ਆਗਿਆ ਦੇਵੇਗਾ, ਉਹ ਕੀ ਕਰਨਗੇ? ਜਵੀ ਨੂੰ ਇਕੱਠਿਆਂ ਕਰਕੇ ਅੱਗ ਦੇ ਵਿੱਚ ਸਾੜਨ ਦੇ ਵਾਸਤੇ ਔਰ ਕਣਕ ਨੂੰ ਪਰਮੇਸ਼ਰ ਦੇ ਘਰ ਦੇ ਵਿੱਚ ਜਮ੍ਹਾਂ ਕਰਨ ਦੇ ਵਾਸਤੇ, ਠੀਕ ਜੇ। ਪਰ ਅਸੀਂ ਕੀ ਬਣਨਾ ਵਾ? ਚੰਗੀ ਕਣਕ ਬਣਨਾ ਵਾ, ਠੀਕ ਆ। ਵਾਢੀ ਕਰਨ ਲੱਗਿਆਂ ਪਰਮੇਸ਼ਰ ਨੂੰ ਕੋਈ ਸਮਾਂ ਨਹੀਂ ਲੱਗਣਾ।
ਅਸੀਂ ਇਸ ਯੁੱਗ ਦੇ ਐਂਡਲੇ ਸਮੇਂ ਦੇ ਵਿੱਚ ਪਹਿਲਾਂ ਹੀ ਰਹਿ ਰਹੇ ਹਾਂ, ਯਾਨੀ ਫਸਲ ਪੱਕ ਚੁੱਕੀ ਆ, ਕਟਾਈ ਦਾ ਸਮਾਂ ਸ਼ੁਰੂ ਹੋ ਚੁੱਕਾ ਵਾ, ਠੀਕ ਹੈ ਨਾ? ਹੁਣ ਤੇ ਸਿਰਫ ਵਾਢਿਆਂ ਨੂੰ ਇੱਕ ਆਗਿਆ ਦੇਣ ਦੀ ਲੋੜ ਵਾ ਤੇ ਵਾਢਿਆਂ ਨੇ ਵਾਢੀ ਕਰ ਦੇਣੀ ਆ, ਠੀਕ ਆ? ਕਿੱਦਾਂ ਕਰ ਦੇਣੀ ਆ, ਉਹ ਵੇਖਦੇ ਸੀ ਪ੍ਰਕਾਸ਼ ਦੀ ਪੋਥੀ, ਉਹਦਾ 14 ਦੀ 14 ਚੋਂ।
14 ਦੀ?
14।
ਮੈਂ ਨਿਗਾਹ ਕੀਤੀ। ਜੀ। ਤਾਂ ਕੀ ਵੇਖਦਾ ਹਾਂ ਕਿ ਇੱਕ ਚਿੱਟਾ ਬੱਦਲ ਹੈ।
ਹਾਂਜੀ।
ਅਤੇ ਉਸ ਬੱਦਲ ਉੱਤੇ ਮਨੁੱਖ ਦੇ ਪੁੱਤਰ ਵਰਗਾ ਕੋਈ ਆਪਣੇ ਸਿਰ ਉੱਤੇ ਸੋਨੇ ਦਾ ਮੁਕਟ ਪਹਿਨੇ, ਜੀ, ਅਤੇ ਆਪਣੇ ਹੱਥ ਵਿੱਚ ਤਿੱਖੀ ਦਾਤੀ ਫੜੀ ਬੈਠਾ ਹੈ।
ਹਾਂਜੀ, ਹਾਂਜੀ। ਵੇਖੋ, ਕਹਿੰਦਾ ਯੂਹੰਨਾ ਜਿਹੜਾ ਪ੍ਰਕਾਸ਼ ਦੀ ਪੋਥੀ ਦਾ ਦਰਸ਼ਨ ਵੇਖਣ ਡਿਆ ਵਾ, ਕਹਿੰਦਾ ਮੈਂ ਚਿੱਟਾ ਸਿੰਘਾਸਨ ਵੇਖਣ ਡਿਆ ਵਾਂ, ਜਿਹਦੇ ਉੱਤੇ ਇੱਕ ਮਨੁੱਖ ਦੇ ਪੁੱਤਰ ਵਰਗਾ ਕੀ ਆ, ਬੈਠਾ ਹੋਇਆ ਵਾ, ਬਿਰਾਜਮਾਨ ਵਾ, ਤੇ ਉਹਦੇ ਹੱਥ ਦੇ ਵਿੱਚ ਕੀ ਆ? ਇੱਕ ਤਿੱਖੀ ਦਾਤਰੀ ਆ, ਠੀਕ ਨੇ, ਜਿਹਨੇ ਵਾਢੀ ਸਟਾਰਟ ਕਰਨੀ ਆ। ਠੀਕ ਜੇ? ਕਣਕ ਕਾਹਦੇ ਨਾਲ ਵੱਢੀ ਜਾਂਦੀ ਆ? ਦਾਤਰੀ ਦੇ ਨਾਲ। ਠੀਕ ਆ? ਝੋਨਾ ਕਾਹਦੇ ਨਾਲ ਵੱਢਿਆ ਜਾਂਦਾ ਵਾ? ਦਾਤਰੀ ਦੇ ਨਾਲ। ਠੀਕ ਆ ਨਾ? ਤੇ ਲੋਕੀ ਚੰਗੀ ਫਸਲ ਨੂੰ ਕੀ ਕਰਦੇ ਆ? ਆਪਣੇ ਭੜੋਲਿਆਂ ਵਿੱਚ ਭਰਦੇ ਆ ਤੇ ਬਾਕੀ ਜੋ ਵੀ ਹੁੰਦਾ ਵਾ ਕਚਰਾ, ਜਾਂ ਤੇ ਖੇਤ ਦੇ ਵਿੱਚ ਅੱਗ ਲਾ ਕੇ ਸਾੜ ਕੇ ਲਾਂਭੇ ਕਰਦੇ ਆ। ਫਿਰ ਦੂਜੀ ਫਸਲ ਦੀ ਕੀ ਕਰ ਦਿੰਦੇ ਆ? ਤਿਆਰੀ ਸ਼ੁਰੂ ਕਰ ਦਿੰਦੇ ਆ। ਠੀਕ ਆ ਨਾ? ਹੁਣ ਇੱਥੇ ਜਿਹੜਾ ਸਿੰਘਾਸਨ ਦੇ ਉੱਤੇ ਬੈਠਾ ਵਾ ਮਨੁੱਖ ਦੇ ਪੁੱਤਰ ਵਰਗਾ, ਅਰਥਾਤ ਉਹ ਪ੍ਰਭੂ ਯਿਸੂ ਮਸੀਹ ਆ। ਠੀਕ ਹੈ ਨਾ? ਅੱਗੇ ਵੇਖਿਓ ਜਰਾ। ਹਾਂਜੀ।
ਉਹਦੇ ਪਿੱਛੋਂ ਦੂਜਾ ਇੱਕ ਹੋਰ ਦੂਤ ਇਹ ਕਹਿੰਦਾ ਆਇਆ ਕਿ ਢਹਿ ਪਈ ਬਾਬਲ, ਉਹ ਵੱਡੀ ਨਗਰੀ ਢਹਿ ਪਈ।
ਭਾਜੀ, ਕੀ ਕਰਨ ਡਏ ਹੋ? 14 ਤੋਂ ਪੜ੍ਹੋ ਨਾ।
ਅਤੇ ਇੱਕ ਹੋਰ ਦੂਤ ਹੈਕਲ ਵਿੱਚੋਂ ਨਿਕਲਿਆ ਅਤੇ ਜਿਹੜਾ ਬੱਦਲ ਉੱਤੇ ਬੈਠਾ ਸੀ, ਉਹਨੇ ਵੱਡੀ ਆਵਾਜ਼ ਹਾਕ ਮਾਰ ਕੇ ਆਖਿਆ, ਆਪਣੀ ਦਾਤੀ ਫੇਰ, ਜੀ, ਤੇ ਵੱਢ ਸੁੱਟ, ਜੀ, ਕਿਉਂ ਜੋ ਵੱਢਣ ਦਾ ਸਮਾਂ ਆ ਗਿਆ ਹੈ। ਜੀ। ਇਸ ਲਈ ਜੋ ਧਰਤੀ ਦੀ ਫਸਲ ਬਹੁਤ ਪੱਕ ਚੁੱਕੀ ਹੈ। ਤਦ ਜਿਹੜਾ ਬੱਦਲ ਉੱਤੇ ਬੈਠਾ ਸੀ, ਉਸਨੇ ਆਪਣੀ ਦਾਤੀ ਧਰਤੀ ਉੱਤੇ ਫੇਰੀ ਅਤੇ ਧਰਤੀ ਦੀ ਫਸਲ ਵੱਢੀ।
ਹਾਲੇਲੂਇਆ, ਹਾਲੇਲੂਇਆ। ਠੀਕ ਹੈ? ਯੁੱਗ ਦੇ ਅੰਤ ਦੇ ਵਿੱਚ ਕੀ ਹੋਣਾ ਵਾ? ਜੇ ਸਮੇਂ ਦੇ ਅਸੀਂ ਵਿੱਚ ਰਹਿ ਰਹੇ ਹਾਂ, ਠੀਕ ਹੈ ਨਾ? ਪਰਮੇਸ਼ਰ ਪ੍ਰਭੂ ਯਿਸੂ ਮਸੀਹ ਤਿੱਖੀ ਦਾਤਰੀ ਫੜੀ ਸਿੰਘਾਸਨ ਦੇ ਉੱਤੇ ਬੈਠਾ ਹੋਇਆ ਵਾ। ਸਵਰਗ ਦੇ ਵਿੱਚੋਂ ਇੱਕ ਦੂਤ ਆਵਾਜ਼ ਦੇ ਕੇ ਕਹਿਣ ਡਿਆ ਵਾ ਕਿ ਆਪਣੀ ਦਾਤਰੀ ਚੁੱਕ ਤੇ ਧਰਤੀ ਦੀ ਫਸਲ ਜਿਹੜੀ ਆ ਪੱਕ ਚੁੱਕੀ ਆ, ਆਪਣੀ ਦਾਤਰੀ ਦੇ ਨਾਲ ਇਹਨੂੰ ਕੀ ਕਰ ਲਾ, ਇਕੱਠਿਆਂ ਕਰ ਲਾ, ਵੱਢ ਸੁੱਟ। ਠੀਕ ਆ? ਵੱਢਣ ਦਾ ਕੀ ਆ ਗਿਆ ਵਾ? ਸਮਾਂ ਆ ਗਿਆ ਵਾ। ਅਸੀਂ ਸੋਚਦੇ ਹਾਂ ਕਿ ਅਜੇ ਸਮਾਂ ਨਹੀਂ ਆ। ਬਹੁਤ ਸਾਰੇ ਲੋਕਾਂ ਦਾ ਖਿਆਲ ਇਹੋ ਹੀ ਆ ਵੀ ਇਸ ਧਰਤੀ ਦੇ ਉੱਤੇ ਆਏ ਆ, ਠੀਕ ਆ, ਬਚਪਨ ਬਤੀਤ ਕੀਤਾ ਵਾ, ਜਵਾਨੀ ਦੇ ਵਿੱਚ ਆਏ ਆ, ਪੜ੍ਹਾਈ ਲਿਖਾਈ ਕੀਤੀ ਆ, ਸ਼ਾਦੀ ਹੋ ਗਈ ਆ, ਬੱਚੇ ਪੈਦਾ ਕੀਤੇ, ਬੱਚਿਆਂ ਦੇ ਵਿਆਹ ਕੀਤੇ, ਪੋਤਰੀਆਂ ਪੋਤਰੇ ਵੇਖੇ, ਦੋਹਤੀਆਂ ਦੋਹਤੇ ਵੇਖੇ, ਸੰਸਾਰ ਤੋਂ ਚਲੇ ਗਏ ਤੇ ਕੰਮ ਕੀ ਹੋ ਗਿਆ? ਖਤਮ ਹੋ ਗਿਆ। ਪਰ ਇੱਥੇ ਕੰਮ ਖਤਮ ਨਹੀਂ ਹੁੰਦਾ, ਇੱਥੋਂ ਅੱਗੇ ਤੇ ਕੰਮ ਫਿਰ ਸਟਾਰਟ ਹੋ ਜਾਂਦਾ ਵਾ। ਠੀਕ ਆ ਨਾ? ਜਦੋਂ ਇੱਕ ਕਿਸਾਨ ਫਸਲ ਨੂੰ ਵੱਢ ਲੈਂਦਾ ਵਾ, ਇਕੱਠੀ ਕਰ ਲੈਂਦਾ ਵਾ, ਫਿਰ ਵੀ ਉਹਨੂੰ ਬਾਰ-ਬਾਰ ਕੀ ਲਾਉਂਦਾ ਰਹਿੰਦਾ ਵਾ? ਛਾਨਣਾ ਲਾਉਂਦਾ ਰਹਿੰਦਾ। ਉਹਦੇ ਵਿੱਚੋਂ ਘੁੰਡੀਆਂ, ਕੰਕਰ ਜਿਹੜੇ ਆ, ਬਾਹਰ ਕੱਢਦਾ ਰਹਿੰਦਾ। ਉਹਨੂੰ ਪੱਖੇ ਦੀ ਹਵਾ ਦੇ ਨਾਲ ਉਡਾਉਂਦਾ ਵਾ। ਕਿਉਂ? ਵੀ ਇਹਦੇ ਵਿੱਚ ਮਾੜਾ ਜਿੰਨਾ ਵੀ ਕੋਈ ਬੁਰਿਆਈ, ਕੋਈ ਕਚਰਾ ਨਾ ਰਹਿ ਜਾਵੇ। ਠੀਕ ਹੈ ਨਾ? ਵਾਢੀ ਦੇ ਸਮੇਂ, ਇਸ ਯੁੱਗ ਦੇ ਅੰਤ ਦੇ ਸਮੇਂ ਪ੍ਰਭੂ ਨੇ ਕੋਈ ਜ਼ਿਆਦਾ ਸਮੇਂ ਨਹੀਂ ਲਾਉਣਾ। ਧਰਤੀ ਦੇ ਉੱਤੇ ਦਾਤਰੀ ਰੱਖਣੀ ਤੇ ਵਾਢੀ ਹੋ ਜਾਣੀ, ਯੁੱਗ ਦਾ ਅੰਤ ਹੋ ਜਾਣਾ। ਠੀਕ ਹੈ? ਫੇਰ ਲੱਗਣਾ ਛਾਨਣਾ, ਫੇਰ ਹੋਣੀ ਛਾਂਟੀ ਕਿ ਕਿਹੜੀ ਚੰਗੀ ਕਣਕ ਵਾ ਤੇ ਕਿਹੜੀ ਮਾੜੀ ਕਣਕ ਵਾ। ਤੇ ਜਦੋਂ ਭੈਣਾਂ ਛਾਨਣਾ ਲਾਉਂਦੀਆਂ ਵਾ, ਜਾਂ ਅਸੀਂ ਵੇਂਹਦੇ ਰਹੇ ਪਿੰਡਾਂ ਦੇ ਵਿੱਚ, ਛੱਜ ਦੇ ਵਿੱਚ ਪਾ ਕੇ ਦਾਣੇ ਛੱਟਦੀਆਂ ਰਹੀਆਂ ਵਾ ਤੇ ਉਹ ਪਟਾਕਾ ਮਾਰਦੀਆਂ ਸੀ ਉਧਰ ਉਧਰ ਹੀ ਛੱਜ ਨੂੰ, ਤੇ ਜਿਹੜੇ ਮਾੜੇ ਦਾਣੇ ਹੁੰਦੇ ਸੀ ਭੁੜਕ ਕੇ ਛੱਜ ਚੋਂ ਚੱਲ ਬਾਹਰ, ਘੁੰਡੀਆਂ ਦੇ ਨਾਲ ਹੀ ਉਹ ਗਏ। ਤੇ ਜਿਹੜੇ ਚੰਗੇ ਦਾਣੇ ਹੁੰਦੇ ਸੀ, ਉਹ ਛੱਜ 'ਚ ਹੀ ਰਹਿ ਜਾਂਦੇ ਸੀ। ਉਹ ਦਾਣੇ ਫਿਰ ਅੱਗੇ ਪੀਹਣ ਦੇ ਵਾਸਤੇ ਭੈਣਾਂ ਦਿੰਦੀਆਂ ਸੀ ਚੱਕੀਆਂ ਦੇ ਉੱਤੇ, ਪਿਹਾ ਕੇ ਲਿਆਉਂਦੀਆਂ ਸੀ ਆਟਾ। ਠੀਕ ਹੈ ਨਾ? ਇੱਦਾਂ ਹੀ ਜਿਹੜੇ ਮਾੜੇ ਲੋਕ ਵਾ, ਜਦੋਂ ਪਰਮੇਸ਼ਰ ਦਾ ਛਾਨਣਾ ਲੱਗੇਗਾ, ਪਰਮੇਸ਼ਰ ਦਾ ਛੱਜ ਚੱਲੇਗਾ, ਜਦ ਉਹਨੂੰ ਪਟਾਕਾ ਵੱਜੇਗਾ ਤੇ ਜਿੰਨੇ ਕੁਧਰਮੀ ਨੇ, ਮਾੜੇ ਲੋਕ ਨੇ, ਪਾਪੀ ਨੇ, ਬੁਰਿਆਰ ਨੇ, ਉਹ ਸਾਰੇ ਦੇ ਸਾਰੇ ਪਰਮੇਸ਼ਰ ਦੇ ਛੱਜ ਚੋਂ ਕੀ ਹੋ ਜਾਣਗੇ? ਬਾਹਰ ਚਲੇ ਜਾਣਗੇ। ਠੀਕ ਆ? ਤੇ ਛੱਜ ਦੇ ਵਿੱਚ ਉਹੀ ਟਿਕੇ ਰਹਿਣਗੇ ਜਿਹੜੀ ਉਹਦੀ ਚੋਣ ਦੇ ਵਿੱਚ ਨੇ, ਜਿਹੜੇ ਚੰਗੇ ਦਾਣੇ ਨੇ, ਜਿਹੜੀ ਚੰਗੀ ਇੱਕ ਉਸ ਖੁਦਾ ਦੀ ਦੁਲਹਨ ਵਾ ਪ੍ਰਭੂ ਯਿਸੂ ਮਸੀਹ ਦੀ, ਜਿਹਨੂੰ ਉਹ ਲੈਣ ਦੇ ਵਾਸਤੇ ਆ ਰਿਹਾ ਵਾ, ਜਿਹੜੀ ਇੱਕ ਚੰਗੀ ਕਣਕ ਵਾ। ਠੀਕ ਆ? ਪਰ ਇਹ ਚੰਗੀ ਕਣਕ ਬਣਨ ਦੇ ਵਾਸਤੇ ਇਸ ਵਾਢੀ ਦੇ ਦਿਨਾਂ ਦੇ ਵਿੱਚ ਕਿੱਦਾਂ ਬਣਨਾ ਵਾ ਅਸੀਂ? ਨਾਸ਼ ਹੋਣ ਤੋਂ ਕਿੱਦਾਂ ਅਸੀਂ ਬਚਣਾ ਵਾ? ਅੱਗ ਦੀ ਝੀਲ ਦੇ ਵਿੱਚ ਸੜਨ ਤੋਂ ਅਸੀਂ ਕਿੱਦਾਂ ਬਚਣਾ ਵਾ? ਠੀਕ ਆ, ਇਹਦਾ ਵੀ ਇੱਕ ਭਾਈ ਪਰਮੇਸ਼ਰ ਨੇ ਰਾਹ ਦਿੱਤਾ ਵਾ। ਉਸ ਰਾਹ ਨੂੰ ਜੇ ਅਸੀਂ ਫੋਲੋ ਕਰਦੇ ਆਂ, ਉਸ ਰਾਹ ਦੇ ਅਨੁਸਾਰ ਅਸੀਂ ਆਪਣਾ ਜੀਵਨ ਬਤੀਤ ਕਰਦੇ ਆਂ, ਤੇ ਸਾਡੀ ਗਿਣਤੀ ਜਿਹੜੀ ਆ ਚੰਗੇ ਬੀਜ ਦੇ ਵਿੱਚ, ਚੰਗੀ ਕਣਕ ਦੇ ਵਿੱਚ ਹੋਵੇਗੀ। ਤੇ ਜੇ ਅਸੀਂ ਉੱਦਾਂ ਨਹੀਂ ਕਰਦੇ ਤੇ, ਠੀਕ ਆ, ਫਿਰ ਸਾਡਾ ਹਾਲ ਕੀ ਹੋਵੇਗਾ? ਜਵੀ ਦੇ ਨਾਲ ਸਾੜੇ ਜਾਵਾਂਗੇ, ਛੱਜ ਦੇ ਵਿੱਚੋਂ ਬਾਹਰ ਸੁੱਟੇ ਜਾਵਾਂਗੇ, ਮਾੜੇ ਦਾਣਿਆਂ ਵਾਲਾ ਸਾਡਾ ਹਾਲ ਹੋਵੇਗਾ। ਠੀਕ ਜੇ? ਪਰ ਖੁਦਾ ਦੇ ਅਜ਼ੀਜ਼ ਲੋਕੋ, ਸਮਾਂ ਜ਼ਿਆਦਾ ਨਹੀਂ ਜੇ। ਇਹਨਾਂ ਦਿਨਾਂ ਦੇ ਵਿੱਚ ਸਾਨੂੰ ਆਪਣੇ ਜੀਵਨਾਂ ਦੇ ਉੱਤੇ ਬੜਾ ਧਿਆਨ ਦੇਣ ਦੀ ਲੋੜ ਵਾ ਕਿ ਅਸੀਂ ਕਿੱਥੇ ਸਟੈਂਡ ਕਰਨ ਡਏ ਆਂ, ਕੀ ਕਰਨ ਡਏ ਆਂ, ਕੀ ਸਾਡੇ ਜੀਵਨ ਸਾਡੀਆਂ ਆਪਣੀਆਂ ਮਨਮਰਜ਼ੀਆਂ ਦੇ ਅਨੁਸਾਰ ਵਾ ਕਿ ਜਾਂ ਅਸੀਂ ਪ੍ਰਭੂ ਯਿਸੂ ਮਸੀਹ ਦੀ ਮਰਜ਼ੀ ਦੇ ਅਨੁਸਾਰ ਬਤੀਤ ਕਰਨ ਡਏ।
ਅੱਜ ਵਚਨ ਦੇ ਵਿੱਚ ਲਿਖਿਆ ਹੋਇਆ ਵਾ, ਐਂਡ ਦੇ ਦਿਨਾਂ ਦੇ ਵਿੱਚ ਭੈੜੇ ਸਮੇਂ ਆ ਜਾਣਗੇ, ਬੱਚੇ ਆਪਣੇ ਮਾਂ ਪਿਓ ਦੇ ਅਣਆਗਿਆਕਾਰ ਹੋ ਜਾਣਗੇ, ਧੀ ਮਾਂ ਦੀ ਨਾ ਸੁਣੂਗੀ, ਪੁੱਤ ਪਿਓ ਦੀ ਨਹੀਂ ਸੁਣੂਗਾ। ਇਹ ਚੀਜ਼ਾਂ ਅੱਜ ਸੰਸਾਰ ਦੇ ਵਿੱਚ ਹੋ ਰਹੀਆਂ, ਸਾਡੀਆਂ ਅੱਖਾਂ ਦੇ ਸਾਹਮਣੇ ਹੋ ਰਹੀਆਂ ਵਾ। ਠੀਕ ਆ, ਨਸ਼ੇ ਕਿੰਨੇ ਵੱਧ ਚੁੱਕੇ ਨੇ, ਜਵਾਨ ਮੌਤਾਂ ਹੋਣ ਡਈਆਂ ਵਾ। ਠੀਕ ਆ, ਇਹ ਸਾਰੇ ਦੇ ਸਾਰੇ ਕੀ ਆ? ਵੈਰੀ ਦੀ ਬੀਜੀ ਹੋਈ ਜੰਗਲੀ ਬੂਟੀ। ਠੀਕ ਆ, ਇਹ ਕੀ ਆ? ਅਣਆਗਿਆਕਾਰੀ ਐਂਡ ਦੇ ਦਿਨਾਂ ਦੇ ਵਿੱਚ ਵਧੀ ਹੋਈ। ਫਿਰ ਵਚਨ ਬਿਆਨ ਕਰਦਾ ਵਾ, ਐਂਡ ਦੇ ਦਿਨਾਂ ਦੇ ਵਿੱਚ ਭੁਚਾਲ ਆਉਣਗੇ, ਕਾਲ ਪੈਣਗੇ, ਮਹਾਮਾਰੀਆਂ ਆਉਣਗੀਆਂ, ਕੌਮ ਕੌਮ ਤੇ ਚੜ੍ਹਾਈ ਕਰੂਗੀ, ਦੇਸ਼ ਦੇਸ਼ ਤੇ ਚੜ੍ਹਾਈ ਕਰੂਗਾ। ਇਹ ਸਾਰਾ ਕੁਝ ਸਾਡੀਆਂ ਅੱਖਾਂ ਦੇ ਸਾਹਮਣੇ ਹੋ ਰਿਹਾ ਵਾ। ਠੀਕ ਆ, ਅੱਜ ਹਿੰਦੂ ਮੁਸਲਮਾਨ ਦੇ ਵਿਰੁੱਧ, ਸਿੱਖ ਕ੍ਰਿਸਚਨ ਦੇ ਵਿਰੁੱਧ, ਕ੍ਰਿਸਚਨ ਸਿੱਖ ਦੇ ਵਿਰੁੱਧ, ਇਹ ਸਾਰਾ ਕੁਝ ਕੀ ਹੋਣ ਡਿਆ ਵਾ? ਕੌਮ ਤੇ ਕੌਮ ਚੜ੍ਹਾਈ ਕਰਨ ਡਈ ਆ। ਨਾਂ ਇੱਕੋ ਹੀ ਆ, ਅਕਾਲ ਪੁਰਖ ਇੱਕੋ ਹੀ ਆ, ਬਚਾਉਣ ਵਾਲਾ ਮੁਕਤੀ ਦਾਤਾ ਨਾਸਰਤ ਨਿਵਾਸੀ ਪ੍ਰਭੂ ਯਿਸੂ ਮਸੀਹ ਇੱਕੋ ਹੀ ਆ, ਪਰ ਅਸੀਂ ਦੁਨੀਆ ਥੱਲੇ ਲੜ ਲੜ ਕੇ ਮਰਨ ਡਏ ਆ। ਠੀਕ ਆ, ਪਰ ਅਸੀਂ ਬਚਾਉਣ ਦੇ ਵਾਸਤੇ, ਇਸ ਸਮੇਂ ਨੂੰ ਪਛਾਣਨ ਦੇ ਵਾਸਤੇ ਕੁਛ ਨਾ ਕੁਛ ਸਾਨੂੰ ਕਰਨਾ ਪਵੇਗਾ। ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਵਾ ਕਿ ਤੁਸੀਂ ਜਦੋਂ ਘਟਾਵਾਂ ਚੜ੍ਹਦੀਆਂ ਵੇਂਹਦੇ ਹੋ ਤੇ ਅਨੁਮਾਨ ਨਹੀਂ ਲਗਾ ਲੈਂਦੇ ਵੀ ਅੱਜ ਮੀਂਹ ਆਵੇਗਾ? ਜਾਂ ਸੱਜੇ ਜਾਂ ਖੱਬਿਓਂ ਤੁਹਾਨੂੰ ਪਤਾ ਲੱਗ ਜੇ ਵੀ ਅੱਜ ਇੱਧਰੋਂ ਖੱਬੇ ਬੰਨਿਓਂ ਪੂਰੇ ਦੀ ਹਵਾ ਵਗਣ ਡਈ ਆ, ਤੇ ਕਹਿ ਦਿੰਦੇ ਹੋ ਅੱਜ ਤੱਤੀ ਲੋ ਵਗੇਗੀ। ਪਰ ਜਦੋਂ ਅਸੀਂ ਮੌਸਮ ਦਾ, ਬੱਦਲਾਂ ਨੂੰ ਵੇਖ ਕੇ ਅਨੁਮਾਨ ਲਗਾ ਲੈਂਦੇ ਆਂ, ਇਸ ਸਮੇਂ ਦੀਆਂ ਘਟਨਾਵਾਂ ਨੂੰ ਵੇਖ ਕੇ ਅਸੀਂ ਕਿਉਂ ਨਹੀਂ ਅਨੁਮਾਨ ਲਾਉਂਦੇ ਕਿ ਅਸੀਂ ਐਂਡ ਦੇ ਦਿਨਾਂ ਦੇ ਵਿੱਚ ਵਾਂ? ਠੀਕ ਆ, ਅੱਜ ਕਿੰਨੇ ਦੇਸ਼ ਵਾ ਜਿਹੜੇ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਜੰਗ ਛੇੜ ਕੇ ਬੈਠੇ ਹੋਏ ਆ। ਭੁਚਾਲ ਆਉਣ ਡੇ ਨੇ, ਦੁਨੀਆ ਭੁਚਾਲਾਂ ਦੇ ਨਾਲ ਕੀ ਹੋਣ ਡਈ ਆ? ਨਾਸ਼ ਹੋਣ ਡਈ ਆ। ਠੀਕ ਹੈ ਨਾ? ਪਰ ਅਸੀਂ ਜੇ ਚੰਗੀ ਕਣਕ ਬਣਨਾ ਵਾ, ਜੇ ਅਸੀਂ ਬਚਾਏ ਜਾਣਾ ਵਾ, ਤੇ ਭਾਈਓ ਇੱਕ ਰਸਤਾ ਹੈਗਾ ਜੇ, ਮੇਰੀਓ ਭੈਣੋ, ਇੱਕ ਰਾਹ ਹੈਗਾ ਜੇ। ਠੀਕ ਆ, ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਖੁਦਾ ਦੇ ਘਰ ਦੇ ਵਿੱਚ ਕੀ ਹੋਈਏ? ਜਮ੍ਹਾਂ ਹੋਈਏ। ਠੀਕ ਜੇ? ਆਓ ਅਸੀਂ ਚੱਲਦੇ ਹਾਂ ਰਸੂਲਾਂ ਦੇ ਕਰਤੱਬ। ਠੀਕ ਜੇ? ਖੁਦਾ ਤੁਹਾਨੂੰ ਬੜੀ ਬਰਕਤ ਦੇਵੇ। ਰਸੂਲਾਂ ਦੇ ਕਰਤੱਬ ਉਹਦੇ 2 ਦੇ, ਆ ਜਾਓ, ਕੋਈ 37 ਤੋਂ ਹੀ ਪੜ੍ਹ ਲਓ, ਉੱਥੋਂ ਹੀ। ਹਾਂਜੀ, ਮਿਲਿਆ?
ਜਾਂ ਉਹਨਾਂ ਨੇ ਇਹ ਸੁਣਿਆ ਤਾਂ ਉਹਨਾਂ ਦੇ ਦਿਲ ਛਿੰਦ ਗਏ।
ਹਾਂਜੀ।
ਜਾਂ ਉਹਨਾਂ ਨੇ ਇਹ ਸੁਣਿਆ ਤਾਂ ਉਹਨਾਂ ਦੇ ਦਿਲ ਛਿੰਦ ਗਏ। ਜੀ। ਅਤੇ ਪਤਰਸ ਅਤੇ ਬਾਕੀ ਦੇ ਰਸੂਲਾਂ ਨੇ ਕਹਾ, ਜੀ, ਕਿ ਹੇ ਭਾਈਓ, ਅਸੀਂ ਕੀ ਕਰੀਏ?
ਹਾਂਜੀ।
ਤਦ ਪਤਰਸ ਨੇ ਉਹਨਾਂ ਨੂੰ ਆਖਿਆ, ਜੀ, ਤੋਬਾ ਕਰੋ ਅਤੇ ਤੁਹਾਡੇ ਵਿੱਚੋਂ ਹਰੇਕ ਆਪੋ ਆਪਣੇ ਪਾਪਾਂ ਦੀ ਮਾਫ਼ੀ ਦੇ ਲਈ ਯਿਸੂ ਮਸੀਹ ਦੇ ਨਾਮ ਉੱਤੇ ਬਪਤਿਸਮਾ ਲਵੇ, ਤਾਂ ਪਵਿੱਤਰ ਆਤਮਾ ਦਾ ਦਾਨ ਪਾਓਗੇ।
ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ। ਠੀਕ ਜੇ, ਇੱਥੇ ਪੈਂਤੀਕੋਸਟਲ ਦੇ ਤਿਉਹਾਰ ਦੇ ਉੱਤੇ ਯਰੂਸ਼ਲਮ ਦੇ ਵਿੱਚ ਲੋਕ ਤਿਉਹਾਰ ਮਨਾਉਣ ਦੇ ਵਾਸਤੇ ਇਕੱਠੇ ਹੋਏ ਆ। ਉੱਥੇ ਪ੍ਰਭੂ ਦੇ 12 ਰਸੂਲ, 12 ਚੇਲੇ ਵੀ ਇਕੱਠੇ ਹੋਏ ਨੇ, ਠੀਕ ਹੈ ਨਾ? ਪਰ ਉੱਥੇ ਜਦੋਂ ਪਵਿੱਤਰ ਆਤਮਾ ਉਹਨਾਂ ਦੇ ਉੱਤੇ ਉਤਰਿਆ ਵਾ, ਜਿੱਦਾਂ ਅੱਜ ਅਸੀਂ ਇੱਕ ਘਰ ਦੇ ਵਿੱਚ ਇਕੱਠੇ ਆ, ਉਹ ਵੀ ਇੱਕ ਘਰ ਦੇ ਵਿੱਚ ਇਕੱਠੇ ਹੋਏ ਸੀ ਤੇ ਉਹ ਘਰ ਇੱਕ ਵੱਡੀ ਗੂੰਜ ਦੇ ਨਾਲ ਕੀ ਹੋ ਗਿਆ? ਭਰ ਗਿਆ। ਉਹਨਾਂ ਤੇ ਜਦ ਪਵਿੱਤਰ ਆਤਮਾ ਉਤਰਿਆ ਤੇ ਉਹਨਾਂ ਵਿੱਚੋਂ ਪਤਰਸ ਖੜ੍ਹਾ ਹੋ ਕੇ ਰੂਹ ਦੇ ਨਾਲ ਭਰਿਆ ਹੋਇਆ ਉਹਨਾਂ ਨੂੰ ਕਹਿਣ ਲੱਗਾ, ਵਚਨ ਦੇਣ ਲੱਗਾ, ਮੈਸੇਜ ਦੇਣ ਲੱਗਾ ਕਿ ਭਾਈਓ, ਜਿਹੜੇ ਮਸੀਹ ਨੂੰ ਤੁਸੀਂ ਮਾਰਿਆ, ਸਲੀਬ ਦੇ ਉੱਤੇ ਚਾੜ੍ਹ ਦਿੱਤਾ, ਉਹਨੂੰ ਖੁਦਾ ਨੇ, ਪਰਮੇਸ਼ਰ ਨੇ ਮੁਰਦਿਆਂ ਦੇ ਵਿੱਚੋਂ ਜੀਂਦਾ ਕੀਤਾ ਤੇ ਆਪਣੇ ਸੱਜੇ ਹੱਥ ਬਿਠਾਇਆ ਤੇ ਮਸੀਹ ਕਰਕੇ ਠਹਿਰਾਇਆ। ਹਾਲੇਲੂਇਆ, ਹਾਲੇਲੂਇਆ। ਠੀਕ ਆ। ਜਦੋਂ ਉਹਨਾਂ ਨੇ ਇਹ ਸਾਰੀਆਂ ਗੱਲਾਂ ਸੁਣੀਆਂ ਕਿ ਅਸੀਂ ਤੇ ਬੜਾ ਗਲਤ ਕੀਤਾ ਵਾ, ਅਸੀਂ ਤਾਂ ਜੀਵਨ ਗਲਤ ਬਤੀਤ ਕਰਨ ਡਏ ਹਾਂ, ਅਸੀਂ ਤੇ ਵਚਨ ਤੋਂ ਬਾਹਰ ਹੀ ਚੱਲੀ ਜਾਣ ਡਏ ਸਾਂ, ਵਚਨ ਤੇ ਸਾਨੂੰ ਇਸ ਤਰ੍ਹਾਂ ਕਹਿੰਦਾ ਹੀ ਨਹੀਂ ਸੀ। ਉਹਨਾਂ ਦੇ ਦਿਲ ਕੀ ਹੋ ਗਏ? ਛਿੰਦ ਗਏ। ਉਹਨਾਂ ਦੇ ਦਿਲਾਂ ਤੇ ਕੀ ਹੋਇਆ? ਗਹਿਰਾ ਅਸਰ ਹੋਇਆ। ਛਿੰਦਣ ਤੋਂ ਭਾਵ ਕਿ ਉਹਨਾਂ ਦੇ ਮਨਾਂ ਤੇ ਗਹਿਰਾ ਅਸਰ ਹੋਇਆ, ਜਿਹਨੂੰ ਆਪਾਂ ਕਹਿੰਦੇ ਸਾਡੇ ਤਾਂ ਹਿਰਦਾ ਹੀ ਵਲੂੰਧਰਿਆ ਗਿਆ।